ਹੈਲੋ। ਹਾਂਜੀ, ਕੀ ਹਾਲ ਚਾਲ ਹੈ ਫਿਰ ਕਬੱਡੀ ਵਾਲਿਓ ਸਾਰਿਆਂ ਦਾ? ਕਿਵੇਂ ਚੱਲਦੀ ਫਿਰ ਅੱਜ ਕੱਲ ਕਬੱਡੀ ਦੀ ਗੇਮ? ਗਰਾਊਂਡਾਂ ਦੇ ਵਿੱਚ ਪੈਂਦੇ ਆ ਪਟਾਕੇ ਫਿਰ? ਕਮੈਂਟ ਬਾਕਸ 'ਚ ਆ ਜਾਓ ਮੇਰੇ ਵੀਰ ਤੇ ਗੱਲ ਕਰਦੇ ਹਾਂ ਆਪਾਂ, ਲਾਈਵ ਵਗੈਰਾ ਕਰਿਆ ਕਰਾਂਗੇ ਡੇਲੀ ਕੋਈ। ਤੇ ਜਿਹੜਾ ਕੋਈ ਮੇਰਾ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਅੱਜ ਜੁੜਿਆ ਆਪਣੇ ਨਾਲ, ਉਹਦਾ ਸਵਾਗਤ ਹੈ ਮੇਰੇ ਭਰਾ ਦਾ ਆਪਣੇ ਨਾਲ, ਕਿਉਂਕਿ ਆਪਣੇ ਚੈਨਲ ਤੇ ਆਪਾਂ ਕਬੱਡੀ ਦੀ ਜਿਹੜੀ ਅਪਡੇਟ ਹੁੰਦੀ ਹੈ ਉਹ ਤਕਰੀਬਨ ਸਾਰੇ ਹੀ ਪਾਉਂਦੇ ਰਹਿੰਦੇ ਆ। ਹਰੇਕ ਮੈਚ ਦੀ ਆਪਾਂ ਅਪਡੇਟ ਕਰਦੇ ਹਾਂ ਤੇ ਹੋਰ ਕਬੱਡੀ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਆਪਾਂ। ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਆਪਾਂ ਕਬੱਡੀ ਦੀ ਇੰਟਰਵਿਊ ਵੀ ਕਰਿਆ ਕਰਾਂਗੇ, ਉਹਦੇ 'ਚ ਕੀ ਆ, ਉਹਦੇ ਲਈ ਲਾਈਵ ਹੋਏ ਆਪਾਂ। ਦੋ ਤਰੀਕੇ ਹੋਣਗੇ ਆਪਣੇ ਇੰਟਰਵਿਊ ਦੇ। ਲਾਈਵ ਵੀ ਆਪਣੇ ਨਾਲ ਬੰਦਾ ਆ ਕੇ ਪੋਡਕਾਸਟ ਦੇ ਵਿੱਚ ਜਿਹੜਾ ਗੱਲਾਂ ਬਾਤਾਂ ਕਰ ਸਕਦਾ ਆਪਣੇ ਨਾਲ। ਉਹਦੇ ਲਈ ਤੁਸੀਂ ਮੈਨੂੰ ਕਮੈਂਟ ਬਾਕਸ ਕਰ ਸਕਦੇ ਹੋ, ਠੀਕ ਹੈ। ਆਪਣਾ ਨੰਬਰ ਵੀ ਹੈਗਾ, ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ ਆਪਣੇ ਨਾਲ। ਤੇ ਜੇ ਕੋਈ ਭਰਾ ਆਪਣਾ, ਹੁਣ ਆਪਾਂ ਜਿਹੜਾ ਅੱਜ ਗੱਲਬਾਤ ਕਰਨ ਲੱਗੇ ਸੀਗੇ, ਉਹ ਕਰਨ ਲੱਗੇ ਸੀਗੇ ਬਈ ਕਬੱਡੀ 'ਚ ਜਿਵੇਂ ਸਕੇ ਭਰਾ ਦੋ ਖੇਡਦੇ ਆ, ਠੀਕ ਹੈ, ਉਹ ਜੋੜੀਆਂ ਦੇ ਨਾਂ ਦੱਸੋ। ਕਮੈਂਟ ਬਾਕਸ 'ਚ ਮੈਨੂੰ ਤੁਸੀਂ ਜ਼ਰੂਰ ਦੱਸੋ। ਲਓ ਆਪੋ ਆਪਣੀ ਹਾਜ਼ਰੀ ਮੇਰੇ ਵੀਰ, ਜਿਹੜੇ ਵੀ ਵੀਰ ਆਪਣੇ ਨਾਲ ਆਪਣੇ ਚੈਨਲ ਤੇ ਪਹਿਲਾਂ ਤੋਂ ਹੀ ਆਪਣੇ ਨਾਲ ਵੀਡੀਓ ਜੁੜਿਆ ਤੇ ਕੋਈ ਨਵਾਂ ਜੁੜਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਆਪਣੇ, ਕਿਉਂਕਿ ਕਬੱਡੀ ਦੇ ਨਾਲ ਜੁੜੇ ਹੋਏ ਬੰਦੇ ਜਿਹੜੇ ਉਹ ਵੀ ਆਪਣੇ ਚੈਨਲ ਤੇ ਜ਼ਿਆਦਾਤਰ ਆਪਣੀ ਵੀਡੀਓ ਦੇਖਦੇ ਆ ਤੇ ਬਹੁਤ ਪਿਆਰ ਮਿਲਦਾ। ਤੇ ਕਬੱਡੀ ਦਾ ਸੀਜ਼ਨ ਜਿਵੇਂ ਤੁਹਾਨੂੰ ਪਤਾ ਵੀ ਪੰਜਾਬ ਦੀ ਧਰਤੀ ਤੇ ਖਤਮ ਹੋ ਚੁੱਕਾ ਹੈ ਤੇ ਹੁਣ ਜਿਹੜਾ ਸੀਜ਼ਨ ਆ ਉਹ ਚੱਲ ਰਿਹਾ, ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਚੱਲ ਰਿਹਾ, ਚੱਲਣੇ ਮੈਚ ਤੇ ਟੌਪ ਦੇ ਸਿੰਘ ਫਸਣੇ ਕੁੰਡੀਆਂ ਦੇ। ਅੱਜ ਦੇ ਆਪਣੇ ਕੁਐਸਚਨ ਬਾਰੇ ਜ਼ਰੂਰ ਦੱਸੋ ਆਪਾਂ ਨੂੰ, ਕਿਹੜੇ ਭਰਾਵਾਂ ਦੀ ਉਹ ਜੋੜੀ ਹੈ ਜਿਹੜੀ ਕਬੱਡੀ ਦੇ ਵਿੱਚ ਬਹੁਤ ਮਸ਼ਹੂਰ ਆ।
ਜੁੜੇ ਰਹੋ ਆਪਣੇ ਨਾਲ ਤੇ ਵੀਡੀਓ ਨੂੰ ਜ਼ਰੂਰ ਆਪਣੀ ਨੂੰ ਅੱਗੇ ਸ਼ੇਅਰ ਕਰਦੇ ਰਹੋ ਤੇ ਆਪ ਸਭ ਦਾ ਸਵਾਗਤ ਰਹੂਗਾ ਆਪਣੇ ਚੈਨਲ ਤੇ। ਤੇ ਦੱਸੋ ਫਿਰ ਕਿਹੜੀ ਜੋੜੀ ਹੈ ਜਿਹੜੀ ਕਬੱਡੀ ਦੇ ਵਿੱਚ ਦੋ ਸਕੇ ਭਰਾਵਾਂ ਦੀ, ਪੁਰਾਣੇ ਪਲੇਅਰਾਂ ਬਾਰੇ ਵੀ ਦੱਸ ਸਕਦੇ ਹੋ, ਨਵੇਂ ਬਾਰੇ ਵੀ ਦੱਸ ਸਕਦੇ ਹੋ, ਠੀਕ ਹੈ। ਪੋਡਕਾਸਟ ਕਰਨਾ ਹੋਵੇ ਕਬੱਡੀ ਬਾਰੇ, ਕੋਈ ਰੈਫਰੀ ਵੀਰ ਆਪਣਾ, ਕੋਈ ਕੋਚ ਹੈ, ਕੋਈ ਵੀ ਵੀਰ, ਆਪਾਂ ਉਹਦੀ ਵੀਡੀਓ ਕਰਾਂਗੇ, ਪੋਡਕਾਸਟ ਵਗੈਰਾ ਵੀ ਕਰਿਆ ਕਰਾਂਗੇ ਆਪਣੇ ਚੈਨਲ ਤੇ। ਆਉਣ ਵਾਲੇ ਟਾਈਮ ਤੁਹਾਨੂੰ ਮਿਲਣਗੇ ਜਿਹੜੇ ਪੋਡਕਾਸਟ ਵਗੈਰਾ ਵੀ ਆਪਣੇ ਚੈਨਲ ਤੇ, ਤੇ ਹੋਰ ਕਬੱਡੀ ਰਿਲੇਟਡ ਜਿਹੜੀਆਂ ਬਹੁਤ ਵਧੀਆ ਵਧੀਆ ਵੀਡੀਓ, ਜਿਵੇਂ ਹੁਣ ਬਹੁਤ ਕੈਂਪ ਚੱਲ ਰਹੇ ਆ ਕਬੱਡੀ ਦੇ, ਉਹ ਦੇਖਦੇ ਆ ਵੀ ਬਹੁਤ ਬਹੁਤ ਸਾਰੇ ਕੈਂਪ ਆ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ। ਬਹੁਤ ਵਧੀਆ ਸੋਚ ਆ ਇਹ, ਕਿਉਂਕਿ ਕਬੱਡੀ ਨੂੰ ਇੱਦਾਂ ਹੀ ਬਚਾਇਆ ਜਾ ਸਕਦਾ। ਪੁਰਾਣੇ ਪਲੇਅਰ ਆ ਜਿਹੜੇ, ਉਹਨਾਂ ਨੂੰ ਮੂਹਰੇ ਲਿਆ ਕੇ ਤੇ ਨਵੀਂ ਪਨੀਰੀ ਨੂੰ ਜ਼ਰੂਰ ਮਤਲਬ ਖੇਡਾਂ ਵੱਲ ਜੋੜਨਾ ਚਾਹੀਦਾ, ਤਾਂ ਹੀ ਫਿਰ ਜਿਹੜਾ ਆਪਣੇ ਮਤਲਬ ਨਸ਼ੇ ਪੱਤੇ ਤੋਂ ਜਿਹੜੇ ਆਉਣ ਵਾਲੀ ਜਨਰੇਸ਼ਨ ਆ ਉਹ ਬਚ ਸਕਦੀ ਹੈ, ਕਿਉਂਕਿ ਗਰਾਊਂਡ ਜ਼ਰੂਰੀ ਹੈ। ਪਿੰਡਾਂ ਦੇ ਵਿੱਚ ਗਰਾਊਂਡ ਹੋਣਗੇ ਤਾਂ ਨਾਲ ਕੋਚ ਵੀ ਹੋਣਗੇ, ਠੀਕ ਹੈ, ਤਾਂ ਫੇਰ ਹੀ ਪਲੇਅਰ ਬਣ ਸਕਦੇ ਆ। ਪਿੰਡਾਂ ਦੇ ਵਿੱਚ ਜਾਣੀ ਕਿ ਅਰਕਿਆ ਕਬੱਡੀ ਦੇ ਆਪਾਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਉਪਰਾਲੇ ਚੱਲ ਰਹੇ ਆ, ਜਿੱਥੇ ਮਤਲਬ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਪਲੇਅਰਾਂ ਤੱਕ ਇਹਨਾਂ ਨੂੰ ਮਤਲਬ ਪ੍ਰੋਪਰ ਕੋਚਿੰਗ ਦੇ ਰਹੇ ਆ। ਬਹੁਤ ਸਾਰੇ ਸੀਨੀਅਰ ਪਲੇਅਰ ਆ ਜਿਹੜੇ ਉਹ ਇਹ ਚੀਜ਼ਾਂ ਨੂੰ ਧਿਆਨ 'ਚ ਲਿਆਉਂਦੇ ਆ, ਆਪਦੇ ਪਿੰਡ ਦੇ ਪਲੇਅਰਾਂ ਨੂੰ ਆ ਹੋਰ ਨੇੜੇ ਨੇੜੇ ਦੇ ਪਿੰਡਾਂ ਦੇ ਜਿਹੜੇ ਪਲੇਅਰ ਹੁੰਦੇ ਆ ਉਹ ਵੀ ਉਹ ਕੈਂਪਾਂ ਦੇ ਵਿੱਚ ਹਿੱਸਾ ਲੈਂਦੇ ਆ। ਇੱਦਾਂ ਹੀ ਆਪਾਂ ਨੂੰ ਵੀ ਕਬੱਡੀ ਨਾਲ ਇੱਕ ਪਿਆਰ ਆ ਤੇ ਆਪਾਂ ਸੋਚਿਆ ਵੀ ਆਪਣਾ ਇੱਕ ਚੈਨਲ ਹੈਗਾ YouTube 'ਤੇ ਬਹੁਤ ਵਧੀਆ ਕਬੱਡੀ ਦਾ, ਜਿਹਤੇ ਤੁਹਾਨੂੰ ਕਬੱਡੀ ਦੇ ਰਿਲੇਟਡ ਆਪਾਂ ਵੀਡੀਓ ਪਾਉਂਦੇ ਆ, ਟੂਰਨਾਮੈਂਟਾਂ ਦੇ ਜਿਹੜੇ ਰਿਜ਼ਲਟ ਵਗੈਰਾ ਹੁੰਦੇ ਆ, ਕਿਹੜਾ ਪਲੇਅਰ ਬੈਸਟ ਰਹਿੰਦਾ, ਕਿਹੜਾ ਕੀ ਜਿੱਤਿਆ। ਤੇ ਮੈਂ ਸੋਚਿਆ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਕਿਉਂ ਨਾ ਵੀ ਜਿਹੜੇ ਕੈਂਪ ਵਗੈਰਾ ਲੱਗਦੇ ਆ ਨਾ, ਉਹਨਾਂ ਨੂੰ ਵਿਜ਼ਿਟ ਵੀ ਕਰ ਸਕਦੇ ਹਾਂ ਆਪਾਂ, ਆਪਣੇ ਨਾਲ ਕੋਈ ਵੀ ਕਨੈਕਟ ਕਰ ਸਕਦਾ, ਆਪਣਾ ਜਿਹੜਾ ਨੰਬਰ ਆ ਦਿੱਤਾ ਹੋਇਆ ਚੈਨਲ ਦੇ ਉੱਤੇ, ਠੀਕ ਹੈ, ਆਪਾਂ ਉਹ ਵੀਡੀਓ ਕਰ ਸਕਦੇ ਹਾਂ ਉੱਥੇ ਜਾ ਕੇ, ਠੀਕ ਹੈ। ਕਿਉਂਕਿ ਵੀਡੀਓ ਇੱਕ ਸੋਸ਼ਲ ਮੀਡੀਆ ਇੱਕ ਮੋਟੀਵੇਸ਼ਨ ਹੈ, ਕਿਉਂਕਿ ਇਹ ਵੀਡੀਓ ਦੇਖ ਕੇ ਜਿਹੜੇ ਹੋਰ ਵੀ ਮਤਲਬ ਪਲੇਅਰ ਆ ਪਿੰਡਾਂ ਦੇ ਵਿੱਚ ਸਹਿਯੋਗ ਕਰਦੇ ਆ, ਕਿਉਂਕਿ ਪਿੰਡ ਦੇ ਲੋਕ ਵੀ ਚਾਹੁੰਦੇ ਆ ਵੀ ਸਾਡੇ ਪਿੰਡਾਂ ਦੇ ਵੀ ਪਲੇਅਰ ਹੋਵੇ, ਠੀਕ ਹੈ। ਪਿੰਡ ਦਾ ਨਾਂ ਸਭ ਤੋਂ ਪਹਿਲਾਂ, ਪਲੇਅਰ ਦਾ ਨਾਂ ਦੇ ਨਾਲ ਨਾਲ ਹੀ ਪਿੰਡ ਦਾ ਨਾਮ ਜਿਹੜਾ ਉਹ ਆਟੋਮੈਟਿਕਲੀ ਮਸ਼ਹੂਰ ਹੋ ਜਾਂਦਾ। ਇਸ ਲਈ ਮੈਂ ਸੋਚਿਆ ਵੀ ਆਪਾਂ ਚਲੋ ਕਬੱਡੀ ਨਾਲ ਕਿੱਦਾਂ ਆਪਾਂ ਜੁੜੇ ਹੋਏ ਬੰਦੇ ਆ ਇੱਕ ਕਬੱਡੀ ਨਾਲ, ਤੇ ਸੋਚਿਆ ਆਪਾਂ ਵੀ ਕਬੱਡੀ ਨੂੰ ਅੱਗੇ ਲਿਆਉਣ ਲਈ ਆਪਾਂ ਇੱਕ ਸੋਸ਼ਲ ਮੀਡੀਆ ਦਾ ਜਿਹੜਾ ਸਹਾਰਾ ਲੈ ਸਕਦੇ ਹਾਂ, ਕਿਉਂਕਿ ਆਪਾਂ ਕਬੱਡੀ ਲਈ ਜਿੰਨੇ ਕਰ ਸਕਦੇ ਹਾਂ, ਉਹਦੇ ਲਈ ਆਪਾਂ ਸੋਚਿਆ ਵੀ ਆਪਾਂ ਸੋਸ਼ਲ ਮੀਡੀਆ 'ਤੇ ਜਾ ਕੇ ਵੀਡੀਓ ਵਗੈਰਾ ਪਾਇਆ ਕਰਾਂਗੇ ਤੇ ਪਾਉਂਦੇ ਵੀ ਆਪਾਂ। ਤੇ ਅੱਗੇ ਆਪਾਂ ਇਕੱਲਾ ਮਤਲਬ ਕਬੱਡੀ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਵਗੈਰਾ ਕਰਦੇ ਸੀ, ਹੁਣ ਆਪਾਂ ਸੋਚਿਆ ਵੀ ਆਪਾਂ ਪੋਡਕਾਸਟ ਵੀ ਕਰ ਸਕਦੇ ਹਾਂ, ਜਾਂ ਕੋਈ ਕੋਚ ਹੁੰਦਾ ਜਾਂ ਕੋਈ ਪਿੰਡ ਦੇ ਵਿੱਚ ਕੋਈ ਹੋਰ ਵੀ ਬੰਦਾ ਵਧੀਆ ਹੁੰਦਾ, ਜਿਵੇਂ ਕੋਈ ਰੈਫਰੀ ਹੁੰਦਾ, ਠੀਕ ਹੈ, ਤੇ ਕਮੈਂਟੇਟਰ ਹੁੰਦੇ ਆ। ਆਉਣ ਵਾਲੇ ਦਿਨਾਂ 'ਚ ਵੀ ਆਪਾਂ ਇਹਨਾਂ ਨਾਲ ਲਾਈਵ ਵੀ ਪੋਡਕਾਸਟ ਹੋ ਜਾਂਦੇ ਆ, ਜਾਂ ਆਪਾਂ ਬੰਦੇ ਨਾਲ ਵਿਜ਼ਿਟ ਕਰਕੇ ਵੀ ਜੋ ਆਪਣੇ ਕੋਲ ਸਮੇਂ ਮੁਤਾਬਕ ਆਪਾਂ ਜਿਹੜੀ ਵੀਡੀਓ ਕਰ ਸਕਦੇ ਹਾਂ ਬੰਦੇ ਨਾਲ ਆਪਾਂ।
ਤੇ ਜਿਹੜਾ ਕੋਈ ਮੇਰਾ ਭਰਾ ਆਪਣੇ ਨਾਲ ਅੱਜ ਪਹਿਲੇ ਦਿਨ ਜੁੜਿਆ ਆਪਣੇ ਚੈਨਲ ਤੇ, ਕਮੈਂਟ ਬਾਕਸ ਤੇ ਜ਼ਰੂਰ ਦੱਸੋ ਜ਼ਰੂਰ, ਠੀਕ ਹੈ, ਵੀ ਆਪਾਂ ਦੇਖਦੇ ਹਾਂ ਕਬੱਡੀ ਨਾਲ ਜੁੜੇ ਕਿੰਨੇ ਕੁ ਬੰਦੇ ਇਹ ਚੀਜ਼ ਜਾਣਦੇ ਆ ਵੀ ਕਬੱਡੀ ਦੇ ਵਿੱਚ ਪੁਰਾਣੇ ਪਲੇਅਰਾਂ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ ਕਿਹੜੇ ਇਹੋ ਜਿਹੇ ਪਲੇਅਰ ਹੋਏ ਆ ਜਿਨ੍ਹਾਂ ਦੇ ਮਤਲਬ ਦੋ ਸਕੇ ਭਰਾ ਸੀਗੇ ਜਾਂ ਤਿੰਨ ਜਾਂ ਚਾਰ, ਜਿਵੇਂ ਲਾ ਲਓ ਪਿੱਥੋਂ ਵਾਲਿਆਂ ਨੂੰ ਕਹਿੰਦੇ ਸੀਗੇ ਵੀ ਚਾਰ ਭਰਾ ਖੇਡਦੇ ਆ, ਠੀਕ ਹੈ। ਉਹਨਾਂ ਦੀ ਗੱਡੀ ਤੇ ਵੀ ਲਿਖਿਆ ਹੁੰਦਾ ਸੀਗਾ ਬਾਹਠ ਕਿਲੋ ਪੱਕੀ ਹੈ। ਤੇ ਸਮੇਂ ਦੀ ਗੱਲ ਹੈ, ਬੰਦਿਆਂ ਨੇ ਬਹੁਤ ਤਕੜੀ ਕਬੱਡੀ ਖੇਡੀ ਤੇ ਬਹੁਤ ਵਧੀਆ ਮਾਲਵੇ ਦਾ ਨਾਮ ਉੱਚਾ ਕੀਤਾ। ਤੇ ਹੁਣ ਵੀ ਆਪਾਂ ਇਹੀ ਚੀਜ਼ ਸੋਚਦੇ ਹਾਂ ਵੀ ਪਿੰਡਾਂ ਪਿੰਡਾਂ ਵਿੱਚ ਕਬੱਡੀ ਦੇ ਕੈਂਪ ਲੱਗੇ ਆ, ਬਹੁਤ ਵਧੀਆ ਗੱਲ ਆ। ਤੇ ਨਿੱਕੇ ਨਿੱਕੇ ਤੋਂ ਨਿੱਕੇ ਬੱਚੇ ਲੈ ਕੇ ਕੋਈ ਗਰਾਊਂਡ ਦੇ ਵਿੱਚ ਜੇ ਕੋਈ ਕੋਚ ਹੋਊਗਾ ਤਾਂ ਉਹਨਾਂ ਨੂੰ ਸਿਖਾ ਸਕਦਾ ਕਬੱਡੀ ਬਾਰੇ। ਤੇ ਬਹੁਤ ਵਧੀਆ ਉਪਰਾਲੇ ਇਹ। ਤੇ ਆਪਾਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ। ਕਮੈਂਟ ਬਾਕਸ 'ਚ ਵੀ ਆਪਣੀ ਰਾਏ ਦੇ ਸਕਦੇ ਹੋ ਆਪਾਂ ਨੂੰ, ਠੀਕ ਹੈ, ਕਿ ਆਪਾਂ ਕਬੱਡੀ ਲਈ ਕੀ ਕਰ ਸਕਦੇ ਹਾਂ। ਤੇ ਲਵਾਓ ਮੇਰੇ ਵੀਰ ਕਮੈਂਟ ਬਾਕਸ 'ਚ ਹਾਜ਼ਰੀ, ਜੋ ਵੀ ਬੰਦੇ ਆਪਣੇ ਨਾਲ ਰਿਲੇਟਡ ਕਬੱਡੀ ਦੇ ਰਿਲੇਟਡ ਕੋਈ ਜੁੜੇ ਹੋਏ ਬੰਦੇ ਜਿਹੜੇ ਉਹ ਆਪਾਂ ਨੂੰ ਦੱਸ ਸਕਦੇ ਆ। ਕਮੈਂਟ ਬਾਕਸ 'ਚ ਜ਼ਰੂਰ ਦੱਸੋ ਵੀ ਤੁਸੀਂ ਕਿਹੜੇ ਪਲੇਅਰ ਆ, ਦੋ ਭਰਾ ਜਾਂ ਤਿੰਨ ਭਰਾ ਜੋ ਵੀ ਜਿਨ੍ਹਾਂ ਦੀ ਕਬੱਡੀ ਦੇ ਵਿੱਚ ਚੜ੍ਹਾਈ ਹੈ। ਜਿਵੇਂ ਆਪਾਂ ਅੱਜ ਦੇ ਟਾਈਮ 'ਚ ਲਾ ਲਈਏ ਸ਼ਾਜੀ ਹੋ ਗਿਆ, ਠੀਕ ਹੈ, ਤੇ ਫਰਿਆਦ ਹੋਣੇ ਹੋ ਗਏ, ਬਲੂਕ ਹੋ ਗਿਆ, ਜਿਵੇਂ ਇਹਨਾਂ ਦੀ ਪਲੇਅਰਾਂ ਦੀ ਕਬੱਡੀ ਦੇ ਵਿੱਚ ਬਹੁਤ ਚੜ੍ਹਾਈ ਹੈ। ਤੇ ਚੋਲੇ ਵਾਲੇ ਸੁਖਮਨ ਤੇ ਅਰਸ਼ਦੀਪ ਕਹਿੰਦੇ ਮਾਝੇ ਦੇ ਵਿੱਚ ਪੂਰੀ ਤੂਤੀ ਬੋਲਦੀ ਸੀਗੀ। ਤੇ ਚਲੋ ਸੁਖਮਨ ਤਾਂ ਆਪਣੇ ਵਿੱਚ ਨਹੀਂ ਰਿਹਾ ਵਿਚਾਰਾ, ਤੇ ਅਫਸੋਸ ਆ ਉਹਦਾ। ਕਬੱਡੀ ਉਹਨਾਂ ਦੀ ਵੀ ਬੜੀ ਚੜ੍ਹਤ ਸੀ ਕਬੱਡੀ ਦੇ ਵਿੱਚ, ਸਿਰੇ ਦੀਆਂ ਰੇਡਾਂ ਪਾਉਂਦਾ ਸੀ ਮੁੰਡਾ। ਤੇ ਅਰਸ਼ ਅੱਜ ਟਾਈਮ ਅੱਜ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਟੌਪ ਦੇ ਜੱਫੇ ਲਾ ਰਿਹਾ। ਤੇ ਹੋਰ ਵੀ ਤੁਸੀਂ ਆਪਣੇ ਨਾਲ ਕਮੈਂਟ ਬਾਕਸ 'ਚ ਗੱਲਾਂ ਬਾਤਾਂ ਕਰ ਸਕਦੇ ਹੋ, ਆਪਣੇ ਲਾਈਵ ਦੇ ਵਿੱਚ ਵੀ ਤੁਸੀਂ ਆ ਸਕਦੇ ਹੋ, ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ ਹੋ, ਠੀਕ ਹੈ। ਕਨੈਕਟ ਕਰਕੇ ਆਪਾਂ ਲਾਈਵ ਦੇ ਵਿੱਚ ਤੁਹਾਡਾ ਨਾਲ ਪੋਡਕਾਸਟ ਲਾਈਵ ਗੱਲਾਂ ਬਾਤਾਂ ਜਿਹੜੀਆਂ ਕਰ ਸਕਦੇ ਹਾਂ। ਕਬੱਡੀ ਦੇ ਲਈ ਆਪਾਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਆਪਣੇ ਨਾਲ ਜੁੜੋ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਕਬੱਡੀ ਦੀਆਂ ਜਿਹੜੀਆਂ ਵਧੀਆ ਵਧੀਆ ਵੀਡੀਓ ਹੁੰਦੀਆਂ ਉਹ ਦੇਖਣ ਲਈ ਆਪਣੇ ਨਾਲ ਲਾਈਵ ਪੋਡਕਾਸਟ ਵਿਜ਼ਿਟ ਕਰਕੇ ਵੀ ਆਪਾਂ ਤੁਹਾਡੀ ਵੀਡੀਓ ਵਗੈਰਾ ਜਿਹੜੀ ਕਰ ਸਕਦੇ ਹਾਂ, ਜੋ ਕਿ ਕਰਨਾ ਚਾਹੁੰਦਾ ਹੈ ਜਿਵੇਂ, ਠੀਕ ਹੈ, ਆਪਾਂ ਸਹਿਯੋਗ ਦੇ ਸਕਦੇ ਹਾਂ ਕਬੱਡੀ ਦੇ ਲਈ ਇਹਨਾਂ ਕੁ। ਤੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਵੀ ਕਬੱਡੀ ਲਈ ਕੁਛ ਨਾ ਕੁਛ ਜ਼ਰੂਰ ਕਰੀਏ, ਕਿਉਂਕਿ ਕਬੱਡੀ ਬਹੁਤ ਵਧੀਆ ਗੇਮ ਹੈ, ਜਿਹਦੇ ਵਿੱਚ ਆਪਣੇ ਪੰਜਾਬ ਦੀ ਜਿਹੜੀ ਮਾਂ ਖੇਡ ਕਬੱਡੀ ਹੈ। ਤੇ ਹੁਣ ਜਿਵੇਂ ਤੁਹਾਨੂੰ ਪਤਾ ਵੀ ਕੈਨੇਡਾ ਦਾ ਸੀਜ਼ਨ ਜਿਹੜਾ ਚੱਲਣ ਲੱਗਾ ਤੇ ਪਲੇਅਰ ਤਕਰੀਬਨ ਕੈਨੇਡਾ ਦੇ ਵਿੱਚ ਪਹੁੰਚ ਚੁੱਕੇ ਆ। ਤੇ ਗਰਮੀ ਦਾ ਸੀਜ਼ਨ ਭਰਾ ਆਪਣੇ ਵੀ ਚੱਲ ਰਿਹਾ, ਜਿੱਥੇ ਪਲੇਅਰ ਵਗੈਰਾ ਖੇਡੀ ਜਾਂਦੇ ਆ ਆਪਣੇ ਵੀ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਟੂਰਨਾਮੈਂਟ ਹੋਣਗੇ, ਵਧੀਆ ਟੂਰਨਾਮੈਂਟ ਹੋਣਗੇ। ਤੇ ਗਰਮੀ ਦੇ ਵੀ ਹੁਣ ਯਾਨੀ ਕਿ ਆਪਣੇ ਵਧੀਆ ਟੂਰਨਾਮੈਂਟ ਹੋਣ ਲੱਗ ਗਏ। ਗਰਮੀ ਦੇ ਵਿੱਚ ਵੀ ਜਿਵੇਂ ਮਾਝੇ ਟੂਰਨਾਮੈਂਟ ਆ ਸੀਗਾ, ਅੰਬਾ ਫੇਰ ਟਰੈਕਟਰ ਜਿੱਤ ਗਿਆ, ਚੌਦਾਂ ਟਰੈਕਟਰ ਲੈ ਗਿਆ ਅੰਬਾ ਵੀ ਧਾਕੜਾ ਕਹਿੰਦੇ ਪੂਰਾ ਮਾਝੇ ਦਾ ਫੋਰ ਬਾਈ ਫੋਰ ਆ ਮੁੰਡਾ, ਸਿਰੇ ਦੀਆਂ ਰੇਡਾਂ ਪਾ ਜਾਂਦਾ ਅੰਬਾ। ਤੇ ਉੱਥੇ ਹੀ ਕਬੱਡੀ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਜ਼ਰੂਰ ਆਪਣਾ ਇੱਦਾਂ ਹੀ ਲਾਈਵ ਵਗੈਰਾ ਆਪਾਂ ਡੇਲੀ ਕਰਿਆ ਕਰਾਂਗੇ ਤੇ ਤੁਸੀਂ ਆਪਾਂ ਨੂੰ ਆਪਣੇ ਵਿਚਾਰ ਇਸ ਚੀਜ਼ ਬਾਰੇ ਜ਼ਰੂਰ ਦਿਆ ਕਰੋ। ਤੇ ਜੋ ਕਰੋ ਆਪਣਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਤੁਹਾਡਾ ਧੰਨਵਾਦ ਸਾਰਿਆਂ ਦਾ। ਜੀ ਕਰੀ ਚੱਲੋ ਚੈਨਲ ਨੂੰ ਸਬਸਕ੍ਰਾਈਬ ਤੇ ਆਉਣ ਵਾਲੇ ਦਿਨਾਂ 'ਚ ਫਿਰ ਕਬੱਡੀ ਦੀ ਹੋਰ ਵਧੀਆ ਜਾਣਕਾਰੀ ਜਿਹੜੀ ਹੁੰਦੀ ਆ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਪੋਡਕਾਸਟ ਵਗੈਰਾ ਵੀ ਜਿਹੜੇ ਆਪਣੇ ਚੈਨਲ ਤੇ ਤੁਹਾਨੂੰ ਮਿਲਣਗੇ ਕਬੱਡੀ ਦੇ ਦੇਖਣ ਨੂੰ, ਲਾਈਵ ਪੋਡਕਾਸਟ ਵੀ ਤੁਸੀਂ ਆਪਣੇ ਨਾਲ ਕਰ ਸਕਦੇ ਹੋ ਤੇ ਹੋਰ ਵੀ ਆਪਣੇ ਨਾਲ ਸਹਿਯੋਗ ਕਰ ਸਕਦੇ ਹੋ ਤੁਸੀਂ। ਹੁਣ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਆਪਣੇ ਨੂੰ ਕਰਕੇ ਰੱਖੋ ਤੇ ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ।